ਉਲਟਾ ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ ਕੱਲੀ ਕੁੜੀ ਦੇਖ ਕੇ।
ਅੱਛਾ ਜੀ, ਤੇ ਇਕੱਲੇ ਸੀ?
ਅੱਛਾ, ਤੁਸੀਂ ਇਕੱਲੇ ਸੀ ਉਸ ਵੇਲੇ?
ਹਾਂਜੀ, ਉਸ ਵੇਲੇ ਮੈਂ ਕੱਲੀ ਸੀ। ਮੈਂ ਇੱਥੇ ਫਲਾਵਰ ਲੈਣ ਆਈ ਸੀਗੀ ਕਿਉਂਕਿ ਘਰੇ ਪੂਜਾ ਸੀ, ਮੈਂ ਉਹਦੇ ਲਈ ਫਲਾਵਰ ਲੈਣ ਆਈ ਸੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਇੱਥੇ ਰੇਰੂ ਦੀ ਰਹਿਣ ਵਾਲੀ ਹਾਂ। ਸੋ ਮੁੰਡੇ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ ਬਹੁਤ ਜ਼ਿਆਦਾ।
ਓਕੇ ਜੀ। ਅੱਛਾ ਜੀ।
ਹਾਂਜੀ, ਉਸ ਗੱਲ ਕਰਕੇ ਅਸੀਂ ਥਾਣੇ ਚੱਲੇ ਹਾਂ।
ਨਹੀਂ, ਮਟਕਾ ਕਿੱਥੋਂ ਚੱਕਿਆ ਉਹਨੇ? ਮਟਕਾ ਕਹਿੰਦੇ।
ਉਹਨੇ ਸਾਹਮਣੇ ਉਹ ਚੱਕਿਆ ਮਟਕਾ ਤੇ ਮੇਰੇ ਮਿਰਰ ਤੇ ਮਾਰਿਆ ਬਿਨਾਂ ਕਿਸੇ ਗਲਤੀ ਤੋਂ। ਨਾ ਉਹਦੇ ਸੱਟ ਲੱਗੀ ਹੈ, ਨਾ ਕੋਈ ਚੋਟ ਲੱਗੀ ਹੈ।
ਅੱਛਾ ਜੀ।
ਨਹੀਂ, ਇਹ ਕਿਹਾ ਕਿੱਦਾਂ ਦੇਖਦੇ ਹੋ ਕਿ ਲੇਡੀਜ਼ ਉੱਤੇ ਜਿੱਦਾਂ ਮਟਕਾ ਮਾਰ ਦਿੱਤਾ ਉਹਨੇ ਗੱਲਬਾਤ ਕਰਨ ਦੀ ਬਜਾਏ?
ਹਾਂਜੀ ਹਾਂਜੀ, ਗੱਲਬਾਤ ਨਹੀਂ ਉਹਨੇ ਕੀਤੀ, ਉਹਨੇ ਐਟੋ ਟਾਈਮ ਮਟਕਾ ਮਾਰਿਆ। ਉਹ ਉਹਨੂੰ ਨਹੀਂ ਕਰਨਾ ਚਾਹੀਦਾ ਸੀ, ਇਹ ਚੀਜ਼ ਗਲਤ ਹੈ।
ਤੁਸੀਂ ਕਿੱਥੇ ਸੀ ਮੈਡਮ? ਤੁਸੀਂ ਕਿਹਦੇ ਚ ਸੀ?
ਮੈਂ ਕਾਰ 'ਚ ਸੀ।
ਠੀਕ ਆ।
ਤੁਸੀਂ ਕਾਰ 'ਚ ਸੀ?
ਹਾਂ, ਇਹ ਐਕਟਿਵਾ ਤੇ ਸੀ।
ਇਹ ਕਿਹਦੇ 'ਚ ਸੀ?
ਅੱਛਾ,
ਇਹਨੇ ਆਪਣੀ, ਮੇਰੀ ਗੱਡੀ ਉਹ ਸਾਹਮਣੇ ਲੱਗੀ ਆ।
ਤੇ ਗੱਡੀ ਕਿੱਥੇ ਤੁਹਾਡੀ? ਵੱਜਿਆ ਮਟਕਾ ਵੱਜਿਆ?
ਸ਼ੀਸ਼ਾ ਟੁੱਟਿਆ।
ਗੱਡੀ ਦਿਖਾਓਗੇ ਮਾੜਾ ਜਿਹਾ?
ਹਾਂਜੀ ਹਾਂਜੀ, ਆਜੋ ਦਿਖਾਓ, ਆਜੋ ਆਜੋ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਗੋਪਾਲ ਨਗਰ ਫਲਾਵਰ ਮਾਰਕੀਟ ਦੀਆਂ, ਜਿੱਥੇ ਇੱਕ ਐਕਟਿਵਾ ਦੇ ਨਾਲ ਇੱਕ ਗੱਡੀ ਦਾ ਜਿਹੜਾ ਕੋਈ ਮਾੜੀ ਜਿਹੀ ਹਿੱਟ ਕੀਤੀ ਗਈ ਹੈ। ਸੋ ਤੁਸੀਂ ਦੇਖ ਸਕਦੇ ਹੋ ਮਟਕੇ ਦੇ ਨਾਲ ਜਿਹੜਾ ਸ਼ੀਸ਼ਾ ਤੋੜ ਦਿੱਤਾ ਗਿਆ।
ਦੇਖੋ ਜੀ, ਗੱਡੀ ਦਾ ਸ਼ੀਸ਼ਾ ਤੱਕ ਤੋੜ ਦਿੱਤਾ ਜੀ। ਆ ਦੇਖੋ, ਆ ਬਿਲਕੁਲ ਸ਼ਰੇਆਮ ਜਿਹੜੀ ਗੁੰਡਾਗਰਦੀ ਹੋਈ ਹੈ ਇੱਥੇ।
ਸੋ ਸ਼ਰੇਆਮ ਜਿਹੜੀ ਗੁੰਡਾਗਰਦੀ ਚੱਲ ਰਹੀ ਸੀ ਇੱਥੇ।
ਬਦਤਮੀਜ਼ੀ ਬਹੁਤ ਵਧੀ ਹੋਈ ਹੈ,
ਸੋ ਹੁਣ ਜਿਹੜੀ ਹੈ ਪੁਲਿਸ ਜਿਹੜੀ ਹੈ ਥਾਣੇ ਲੈ ਚੁੱਕੀ ਹੈ।
ਗੁੰਡਾਗਰਦੀ ਇੱਕ ਲੇਡੀਜ਼
ਦੇਖਿਓ।
ਬਹੁਤ ਜ਼ਿਆਦਾ ਵਧੀ।
ਦੇ ਉੱਤੇ ਕਰ ਰਿਹਾ ਵਾ।
ਆਪਣੇ ਪੰਜਾਬ 'ਚ ਤਾਂ ਵਧੀ ਪਈ ਹੈ ਗੁੰਡਾਗਰਦੀ।
ਕੱਖ
ਕੁੜੀਆਂ ਨੂੰ ਲੈ ਕੇ ਕੋਈ ਸੇਫਟੀ ਨਹੀਂ ਹੈਗੀ, ਠੀਕ ਹੈ। ਹਰੇਕ ਮੁੰਡਾ ਜੋ ਵੀ ਹੈ ਬਦਤਮੀਜ਼ੀ ਕਰਨ ਨੂੰ ਫਿਰਦਾ ਹੈ। ਮੂੰਹ ਨਾਲ ਵੀ ਗੱਲ ਕਰ ਸਕਦਾ ਸੀ, ਉਹਦੀ ਕੋਈ ਗਲਤੀ ਨਹੀਂ ਸੀ, ਨਾ ਕੋਈ ਸੱਟ ਚੋਟ ਲੱਗੀ ਹੈ, ਨਾ ਉਹਦੇ ਐਕਟਿਵਾ ਦਾ ਨੁਕਸਾਨ ਹੋਇਆ ਹੈ। ਮਟਕਾ ਮਾਰਨ ਦਾ, ਗੁੰਡਾਗਰਦੀ ਦਿਖਾਉਣ ਦਾ ਕੀ ਰੀਜ਼ਨ ਬਣਦਾ?
ਨਹੀਂ, ਤੁਸੀਂ ਮੈਡਮ ਯੂ ਟਰਨ ਲੈ ਰਹੇ ਸੀ, ਯੂ ਟਰਨ ਲੈ ਰਹੇ ਸੀ।
ਹਾਂਜੀ, ਮੈਂ ਯੂ ਟਰਨ ਲੈ ਰਹੀ ਸੀ, ਉਹਦਾ ਕੋਈ ਨੁਕਸਾਨ ਨਹੀਂ ਹੋਇਆ।
ਲੜਕਾ ਇਧਰੋਂ ਆ ਰਿਹਾ ਸੀ?
ਬਕਾਇਦਾ ਉੱਥੇ ਵੀ ਮੇਰਾ ਨੁਕਸਾਨ ਹੋਇਆ ਹੋਇਆ ਗੱਡੀ ਦਾ।
ਨਹੀਂ, ਲੜਕਾ ਇਧਰੋਂ ਆ ਰਿਹਾ ਸੀ, ਇਧਰੋਂ।
ਹਾਂਜੀ, ਲੜਕਾ ਇੱਧਰੋਂ ਆ ਰਿਹਾ ਸੀ,
ਤੇ ਮਟਕਾ ਕਿੱਥੋਂ ਚੱਕਿਆ ਮੈਡਮ ਉਹਨੇ?
ਅੱਛਾ ਜੀ, ਮਟਕਾ ਕਿੱਥੋਂ ਚੱਕਿਆ?
ਸਾਹਮਣੇ ਉੱਥੇ ਕਾਰ ਉੱਥੇ ਸਾਹਮਣੇ ਚੱਕਿਆ ਆ।
ਨਹੀਂ, ਕਿਵੇਂ ਵੇਖਦੇ ਹੋ ਮੈਡਮ, ਇੱਕ ਲੇਡੀਜ਼ ਦੇ ਹੱਥ ਚੱਕਣਾ ਕਿਤੇ ਕਿਵੇਂ ਦੇਖਦਾ?
ਇਹ ਸਿੱਧਾ ਸਿੱਧਾ ਗੁੰਡਾਗਰਦੀ ਆ, ਹੋਰ ਕੀ ਹੈ। ਗੁੰਡਾਗਰਦੀ ਕਰਨ ਤੋਂ ਬਾਅਦ ਸੌਰੀ ਵੀ ਨਹੀਂ ਫੀਲ ਕਰ ਰਿਹਾ ਤੇ ਅੱਗੋਂ ਕਹਿ ਰਿਹਾ ਮੇਰੀ ਗਲਤੀ ਕੀ ਹੈ, ਮੇਰੀ ਗਲਤੀ ਕੀ ਹੈ, ਮੇਰਾ ਨੁਕਸਾਨ ਭਰੋ।
ਨਹੀਂ, ਤੁਹਾਡੇ ਮਟਕਾ ਮਾਰਤਾ ਤੁਸੀਂ, ਚਲੋ ਬਾਹਰ ਹੁੰਦਾ ਤੁਹਾਡੇ ਸਿਰ ਤੇ ਲੱਗ ਜਾਂਦਾ ਕਿਤੇ, ਉਹ ਵੱਜ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ ਇਹਦਾ?
ਤੇ ਫਿਰ ਨੁਕਸਾਨ ਵੱਧਣਾ ਹੀ ਸੀ। ਕੌਣ ਜ਼ਿੰਮੇਵਾਰ ਸੀ? ਕਿਸੇ ਨੇ ਨਹੀਂ ਪੁੱਛਣਾ ਸੀਗਾ। ਹੁਣ ਜਿੰਨੀ ਨੇ ਪਬਲਿਕ ਇਕੱਠੀ ਹੋਈ, ਕਿਸੇ ਨੇ ਨਹੀਂ।
ਤੇ ਛੁਡਾਇਆ ਕਿਸੇ ਨੇ ਵੀ ਨਹੀਂ, ਉਹਨੂੰ ਰੋਕਿਆ ਵੀ ਨਹੀਂ ਕਿਸੇ ਨੇ।
ਨਹੀਂ, ਇਹ ਸਰਾਸਰ ਗੁੰਡਾਗਰਦੀ ਹੈ। ਉਹਨੇ ਯਕਦਮ ਚੱਕ ਕੇ ਮਾਰਿਆ।
ਭਾਜੀ, ਕਿੱਦਾਂ ਦੇਖਦੇ ਹੋ ਕਿ ਲੇਡੀਜ਼ ਦੇ ਉੱਤੇ ਜਿੱਦਾਂ
ਭਾਜੀ ਕਿਦਾਂ?
ਭਾਜੀ, ਅਸੀਂ ਦੇਖ ਲਓ ਨਾ, ਇਕੱਲੇ ਭੇਜਿਆ।
ਹੁਣ ਦੇਖੋ
ਇਹਦਾ ਮਤਲਬ ਜੇ ਉਹਨੇ ਸ਼ੀਸ਼ਾ ਤੋੜ
ਏਦਾਂ ਵੇ ਘਰ ਤੋਂ
ਤੁਸੀਂ ਬ੍ਰਦਰ ਹੋ ਭਾਜੀ? ਬ੍ਰਦਰ
ਇਹਦਾ ਮਤਲਬ ਸੇਫ ਨਹੀਂ ਹੈਗੀਆਂ ਭਾਜੀ।
ਕੁੜੀਆਂ ਸੇਫ ਨਹੀਂ ਹੈਗੀਆਂ ਕਿਤੇ ਜਾਵੇ।
ਇਹਦਾ ਮਤਲਬ ਹੁਣ ਦੇਖੋ ਨਾ।
ਤੁਸੀਂ ਬ੍ਰਦਰ ਹੋ ਭਾਜੀ ਇਹਨਾਂ ਦੇ?
ਹਾਂਜੀ, ਬ੍ਰਦਰ ਆ ਮੈਂ ਵੱਡਾ ਉਹਦਾ।
ਅੱਛਾ ਜੀ,
ਇਕੱਲੇ ਇਹਨੂੰ ਭੇਜਿਆ ਫੁੱਲ ਲੈਣ, ਜੇ ਉਹਨੇ ਸ਼ੀਸ਼ਾ ਤੋੜਦਾ, ਇਹਦਾ ਮਤਲਬ ਇਹਦੇ ਉੱਪਰ ਵੀ ਹੱਥ ਚੱਕਦਾ ਤਾ ਜੀ।
ਚੱਕ ਸਕਦੇ ਭਾਜੀ, ਜਿੱਦਾਂ ਉਹਨੇ ਕਹਿੰਦੇ ਮਟਕਾ ਹੀ ਚੱਕ ਕੇ ਮਾਰਦਾ
ਬਿਲਕੁਲ।
ਉਹ ਕਹਿੰਦਾ ਭਾਜੀ ਮੈਂ ਗੁੱਸਾ ਆ ਗਿਆ, ਮੈਨੂੰ ਚੱਕਿਆ ਨਹੀਂ ਚੱਕਣਾ।
ਗੱਡੀ ਤੇ।
ਭਾਜੀ, ਅਸੀਂ ਜਾ ਕੇ ਲਾ ਸਕਦੇ ਦੱਸੋ?
ਨਹੀਂ ਨਹੀਂ ਭਾਜੀ, ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਕੋਈ ਮੁੰਡਾ ਕੁੜੀ ਜਾ ਕੇ ਮੁੰਡੇ ਨੂੰ ਹੱਥ ਲਾ ਸਕਦਾ ਦੱਸੋ? ਤੇ ਉਹਨੇ ਪੁੱਛਣਾ ਹੀ ਸੀ ਤਾਂ ਮੇਰੀ ਗੱਡੀ ਦਾ ਸਾਈਡ ਚਲਾਣੀ ਹੈ ਉਹਨੇ ਭਾਜੀ। ਉਹਨੇ ਗੱਡੀ ਬ੍ਰੇਕ ਵੀ ਮਾਰੀ, ਫੁੱਲ ਸਮਾਨ ਲੈਣਾ ਚੱਕਣਾ।
ਮੈਡਮ, ਤੁਸੀਂ ਜਦੋਂ ਯੂ ਟਰਨ ਕਰ ਰਹੇ ਸੀ, ਲੜਕੇ ਨੂੰ ਪਤਾ ਸੀ ਕਿ ਯੂ ਟਰਨ ਕਰ ਰਹੇ ਸੀ ਤੁਸੀਂ?
ਹਾਂਜੀ ਹਾਂਜੀ, ਉਧਰੋਂ ਉਹ ਦੇਖ ਰਿਹਾ ਕਿ ਮੈਂ ਯੂ ਟਰਨ ਕਰ ਰਹੀ ਹਾਂ। ਫਿਰ ਜੇ ਮੈਨੂੰ ਪਤਾ ਸਾਹਮਣੇ ਐਕਟਿਵਾ ਆ ਰਹੀ ਹੈ, ਮੈਂ ਬ੍ਰੇਕ ਹੀ ਮਾਰੂੰਗੀ, ਮੈਂ ਅੱਗੇ ਪਿੱਛੇ ਕਰੂੰਗੀ ਤਾਂ ਹੋਰ ਵੀ ਐਕਸੀਡੈਂਟ ਹੋਣਗੇ। ਸੋ ਉਸਨੇ ਸਾਹਮਣੇ ਮਾਰਿਆ, ਉਲਟਾ ਉਹਦਾ ਕੋਈ ਨੁਕਸਾਨ ਨਹੀਂ ਹੋਇਆ।
ਉਹ ਫੁੱਲ ਉਹ ਜਿਹਦੇ ਕੋਲ ਫੁੱਲ ਲਿੱਤਾ, ਉਹਨੇ ਵੀ ਕਿਹਾ, ਕਹਿੰਦਾ ਭਾਜੀ ਇਹ ਸਮਾਨ ਲੈ ਰਹੇ ਥੇ ਅਭੀ ਇਨਹੋਨੇ ਸਮਾਨ।
ਉਹਨੇ ਮਟਕਾ ਚੱਕ ਕੇ ਮਾਰਿਆ, ਉਹ ਉਸਦੀ ਗਲਤੀ ਹੈ ਤੇ ਮੰਨ ਵੀ ਨਹੀਂ ਰਿਹਾ। ਇਹ ਸਰਾਸਰ ਗੁੰਡਾਗਰਦੀ ਹੈ। ਇਹ ਆਪਣੇ ਪੰਜਾਬ 'ਚ ਵਧੀ ਹੋਈ ਹੈ। ਇਹ ਇਕੱਲੀ ਮੇਰੇ ਨਾਲ ਨਹੀਂ, ਪਤਾ ਨਹੀਂ ਕਿੰਨਿਆਂ ਨਾਲ ਵਧੀ ਹੈ।
ਤੇ ਆਪਣਾ ਫਿਰ ਜੇ ਅੱਜ ਕੱਲ ਲੇਡੀਜ਼ ਕਿਤੇ ਸੇਫ ਨਹੀਂ ਹੈ, ਕਿਤੇ ਘਰੋਂ ਨਿਕਲਣਾ ਸੇਫ ਨਹੀਂ ਹੈ।
ਕਿਤੇ ਵੀ ਸੇਵ ਨਹੀਂ ਹੈ। ਜੇ ਮੇਰੇ ਵਰਗੀ ਕੁੜੀ ਕਹਿੰਦੀ ਹੈ ਸੈਲਫ ਡਿਪੈਂਡੈਂਟ ਕੁਝ ਕੰਮ ਕਰਨ ਨਿਕਲੂਗੀ ਤੇ ਆਹ ਕੁਝ ਰਸਤੇ 'ਚ ਹੁੰਦਾ ਆ।
ਠੀਕ ਹੈ ਜੀ।
ਤੇ ਪ੍ਰਸ਼ਾਸਨ ਸਾਹਮਣੇ ਕੋਈ ਗੱਲਬਾਤ ਹੋਈ?
Thank you so much.
ਕੀ ਕਹਿ ਰਹੇ
ਅੱਛਾ,
ਇਹੀ ਮੰਗ ਕਰੂੰਗੀ, ਜਿਹੜੀ ਇਹ ਗੁੰਡਾਗਰਦੀ ਇਹਨੂੰ ਰੋਕਿਆ ਜਾਵੇ ਕਿ ਸਾਡੇ ਵਰਗੀਆਂ ਕੁੜੀਆਂ ਬਾਅਦ 'ਚ ਰੋਣਾ ਨਾ ਪਵੇ।
ਪ੍ਰਸ਼ਾਸਨ?
ਕੀ ਨਾਮ ਹੈ ਮੈਡਮ ਤੁਹਾਡਾ?
ਮੇਰਾ ਨਾਮ ਅਵਨੀ ਸੰਧੂ।
ਹਲੋ ਜੀ।
ਪਰਲੀ ਸਾਈਡ ਵੀ ਮਾਰਿਆ ਕਹਿੰਦੇ ਇਹਨਾਂ ਨੇ, ਦਿਖਾਈਓ।
ਹਾਂਜੀ, ਪਰਲੀ ਸਾਈਡ ਵੀ ਲੱਗੀ ਹੋਈ ਹੈ।
ਸੋ ਤਸਵੀਰਾਂ।